ਜੋ ਟਿਊਬਵੈੱਲ ਦੋ ਲੱਗੇ ਨੇ, ਸੱਤਰ ਲੱਖ ਦੀ ਲਾਗਤ ਦੇ ਨਾਲ ਲੱਗੇ ਨੇ। ਬਹੁਤ ਜ਼ਰੂਰਤ ਸੀ ਪਿੰਡ ਦੇ ਵਿੱਚ, ਪਾਣੀ ਸ਼ਾਰਟੇਜ ਸੀ। ਇਸ ਪਿੰਡ ਦੇ ਵਿੱਚ ਤਾਂ ਟਿਊਬਵੈੱਲ ਇੱਕ ਫੇਲ ਵੀ ਹੋ ਗਿਆ ਸੀ, ਲੇਕਿਨ ਭੱਜ ਦੌੜ ਕਰਕੇ ਅਸੀਂ ਟਿਊਬਵੈੱਲ ਆ ਜਿਹੜਾ ਲਵਾਇਆ। ਟਿਊਬਵੈੱਲ ਫੇਲ ਹੋਣ ਦਾ ਕਾਰਨ ਵੀ ਇਹੀ ਆ ਵੀ ਪਾਣੀ ਬਹੁਤ ਕੱਢਿਆ ਜਾ ਰਿਹਾ ਧਰਤੀ 'ਚੋਂ, ਪਾਣੀ ਡੂੰਘਾ ਹੋਈ ਜਾ ਰਿਹਾ ਅਤੇ ਪਾਣੀ ਹੈ ਹੀ ਨਹੀਂ ਧਰਤੀ ਵਿੱਚ। ਇਸ ਕਰਕੇ ਟਿਊਬਵੈੱਲ ਨੇ ਜਿਹੜੇ ਉਹ ਫੇਲ ਹੋ ਰਹੇ ਨੇ ਅਤੇ ਉਹ ਟਿਊਬਵੈੱਲ ਨਾ ਹੀ ਲੱਗਣ, ਉਸੇ ਗੱਲ ਨੂੰ ਸੋਚਦੇ ਹੋਏ ਮਾਨਯੋਗ ਮੁੱਖ ਮੰਤਰੀ ਨੇ ਕਿਹਾ ਵੀ ਆਪਾਂ ਪੰਜਾਬ ਦੇ ਵਿੱਚ ਬਹੁਤ ਨਹਿਰਾਂ ਨੇ, ਬਹੁਤ ਪਾਣੀ ਆ, ਬਹੁਤ ਦਰਿਆ ਨੇ ਅਤੇ ਸਾਫ਼ ਸੁਥਰੇ ਪਾਣੀ ਦੇ ਨਾਲ ਭਰਪੂਰ ਨੇ, ਅਤੇ ਸਾਰਾ ਪਾਣੀ ਹੈ ਜਿਹੜਾ ਉਹ ਦਰਿਆਵਾਂ 'ਤੇ ਜਾਂ ਨਹਿਰਾਂ ਤੋਂ ਲੈ ਕੇ ਪਿੰਡਾਂ ਨੂੰ ਅਤੇ ਸ਼ਹਿਰਾਂ ਨੂੰ ਸਪਲਾਈ ਕੀਤੀ ਜਾ ਸਕੇ, ਤਾਂ ਕਿ ਪਾਣੀ ਦਾ ਪੱਧਰ ਵੀ ਉੱਚਾ ਹੋ ਸਕੇ, ਧਰਤੀ ਨੂੰ ਵੀ ਬਚਾਇਆ ਜਾ ਸਕੇ ਅਤੇ ਸਾਫ਼ ਸੁਥਰਾ ਪਾਣੀ ਹੈ ਜਿਹੜਾ ਉਹ ਵੀ ਲੋਕਾਂ ਨੂੰ ਪੀਣ ਲਈ ਮੁਹੱਈਆ ਕਰਾਇਆ ਜਾ ਸਕੇ।
ਐਮਐਲਏ ਸਾਹਿਬ, ਤੁਸੀਂ ਸੰਬੋਧਨ ਦੇ ਦੌਰਾਨ ਦੋ ਵੱਡੀਆਂ ਅੱਜ ਗੱਲਾਂ ਕਹਿ ਕੇ ਆਏ ਹੋ, ਹਜ਼ਾਰ ਰੁਪਏ ਦਾ ਤੇ ਇੱਕ ਪਲਾਟ ਜਿਹੜੇ ਗਰੀਬਾਂ ਨੂੰ, ਉਹਦੇ ਵਾਸਤੇ ਕੀ ਰਣਨੀਤੀ ਤਿਆਰ ਕੀਤੀ ਗਈ?
ਅਨਾਉਂਸਮੈਂਟ ਕੀਤੀ ਆ ਵੀ ਅਸੀਂ ਅਗਲੇ ਬਜਟ ਦੇ ਵਿੱਚ ਜਿਹੜਾ ਹਜ਼ਾਰ ਦਾ ਵਾਅਦਾ ਕੀਤਾ ਸੀ, ਬਾਅਦ 'ਚ ਗਿਆਰਾਂ ਸੌ ਕਰਤਾ ਸੀ, ਅਗਲੇ ਬਜਟ ਦੇ ਵਿੱਚ ਅਸੀਂ ਉਹਦੀ ਪ੍ਰੋਵੀਜ਼ਨ ਕਰ ਦਿਆਂਗੇ ਅਤੇ ਬਹੁਤ ਜਲਦੀ ਜਿਹੜਾ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਊਗਾ।
ਸੋ ਪੰਜਾਬ ਦੇ ਵਿੱਚ ਲਗਾਤਾਰ ਨੁਹਾਰ ਹੈ ਜਿਹੜੀ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਬਦਲੀ ਜਾ ਰਹੀ ਹੈ ਤੇ ਹੁਣ ਸ਼ਹਿਰਾਂ ਤੇ ਪਿੰਡਾਂ ਦੇ ਵਿੱਚ ਸ਼ੁੱਧ ਤੇ ਸਾਫ਼ ਪਾਣੀ ਪਹੁੰਚਾਇਆ ਜਾ ਰਿਹਾ। ਗੱਲ ਮੋਹਾਲੀ ਦੀ ਕਰ ਲੈਂਦੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਕੁਲਵੰਤ ਸਿੰਘ ਜੀ, ਜਿਨ੍ਹਾਂ ਵੱਲੋਂ ਹੁਣ ਦੋ ਪਿੰਡਾਂ ਦੇ ਵਿੱਚ ਟਿਊਬਵੈੱਲ ਦਾ ਜਿਹੜਾ ਉਦਘਾਟਨ ਕੀਤਾ ਗਿਆ, ਸਾਫ਼ ਪਾਣੀ ਪਿੰਡਾਂ 'ਚ ਪਹੁੰਚਾ ਦਿੱਤਾ ਗਿਆ। ਗੱਲਬਾਤ ਕਰਦੇ ਹਾਂ। ਹਾਂ ਸਰ, ਕੀ ਕੀ ਵਿਜ਼ਨ ਹੈਗਾ ਆਉਣ ਵਾਲੇ ਸਮੇਂ 'ਚ? ਜਿਵੇਂ ਅੱਜ ਪਾਣੀ ਪਹੁੰਚਾਇਆ, ਆਉਣ ਵਾਲੇ ਸਮੇਂ 'ਚ ਕੀ ਵਿਜ਼ਨ ਹੈ?
ਦੇਖੋ, ਗੱਲ ਇਹ ਆ ਵੀ ਇਹ ਜੋ ਟਿਊਬਵੈੱਲ ਦੋ ਲੱਗੇ ਨੇ, ਸੱਤਰ ਲੱਖ ਦੀ ਲਾਗਤ ਦੇ ਨਾਲ ਲੱਗੇ ਨੇ। ਬਹੁਤ ਜ਼ਰੂਰਤ ਸੀ ਪਿੰਡ ਦੇ ਵਿੱਚ, ਪਾਣੀ ਸ਼ਾਰਟੇਜ ਸੀ। ਇਸ ਪਿੰਡ ਦੇ ਵਿੱਚ ਤਾਂ ਟਿਊਬਵੈੱਲ ਇੱਕ ਫੇਲ ਵੀ ਹੋ ਗਿਆ ਸੀ, ਲੇਕਿਨ ਭੱਜ ਦੌੜ ਕਰਕੇ ਅਸੀਂ ਟਿਊਬਵੈੱਲ ਆ ਜਿਹੜਾ ਲਵਾਇਆ। ਟਿਊਬਵੈੱਲ ਫੇਲ ਹੋਣ ਦਾ ਕਾਰਨ ਵੀ ਇਹੀ ਆ ਵੀ ਪਾਣੀ ਬਹੁਤ ਕੱਢਿਆ ਜਾ ਰਿਹਾ ਧਰਤੀ 'ਚੋਂ, ਪਾਣੀ ਡੂੰਘਾ ਹੋਈ ਜਾ ਰਿਹਾ ਅਤੇ ਪਾਣੀ ਹੈ ਹੀ ਨਹੀਂ ਧਰਤੀ ਵਿੱਚ। ਇਸ ਕਰਕੇ ਟਿਊਬਵੈੱਲ ਨੇ ਜਿਹੜੇ ਉਹ ਫੇਲ ਹੋ ਰਹੇ ਨੇ ਅਤੇ ਉਹ ਟਿਊਬਵੈੱਲ ਨਾ ਹੀ ਲੱਗਣ, ਉਸੇ ਗੱਲ ਨੂੰ ਸੋਚਦੇ ਹੋਏ ਮਾਨਯੋਗ ਮੁੱਖ ਮੰਤਰੀ ਨੇ ਕਿਹਾ ਵੀ ਆਪਾਂ ਪੰਜਾਬ ਦੇ ਵਿੱਚ ਬਹੁਤ ਨਹਿਰਾਂ ਨੇ, ਬਹੁਤ ਪਾਣੀ ਆ, ਬਹੁਤ ਦਰਿਆ ਨੇ ਅਤੇ ਸਾਫ਼ ਸੁਥਰੇ ਪਾਣੀ ਦੇ ਨਾਲ ਭਰਪੂਰ ਨੇ, ਅਤੇ ਸਾਰਾ ਪਾਣੀ ਹੈ ਜਿਹੜਾ ਉਹ ਦਰਿਆਵਾਂ 'ਤੇ ਜਾਂ ਨਹਿਰਾਂ ਤੋਂ ਲੈ ਕੇ ਪਿੰਡਾਂ ਨੂੰ ਅਤੇ ਸ਼ਹਿਰਾਂ ਨੂੰ ਸਪਲਾਈ ਕੀਤੀ ਜਾ ਸਕੇ, ਤਾਂ ਕਿ ਪਾਣੀ ਦਾ ਪੱਧਰ ਵੀ ਉੱਚਾ ਹੋ ਸਕੇ, ਧਰਤੀ ਨੂੰ ਵੀ ਬਚਾਇਆ ਜਾ ਸਕੇ ਅਤੇ ਸਾਫ਼ ਸੁਥਰਾ ਪਾਣੀ ਹੈ ਜਿਹੜਾ ਉਹ ਵੀ ਲੋਕਾਂ ਨੂੰ ਪੀਣ ਲਈ ਮੁਹੱਈਆ ਕਰਾਇਆ ਜਾ ਸਕੇ।
ਐਮਐਲਏ ਸਾਹਿਬ, ਤੁਸੀਂ ਸੰਬੋਧਨ ਦੇ ਦੌਰਾਨ ਦੋ ਵੱਡੀਆਂ ਅੱਜ ਗੱਲਾਂ ਕਹਿ ਕੇ ਆਏ ਹੋ, ਹਜ਼ਾਰ ਰੁਪਏ ਦਾ ਤੇ ਇੱਕ ਪਲਾਟ ਜਿਹੜੇ ਗਰੀਬਾਂ ਨੂੰ, ਉਹਦੇ ਵਾਸਤੇ ਕੀ ਰਣਨੀਤੀ ਤਿਆਰ ਕੀਤੀ ਗਈ?
ਦੇਖੋ, ਗੱਲ ਇਹ ਆ ਵੀ ਮੁੱਖ ਮੰਤਰੀ ਸਾਹਿਬ ਨੇ ਅਨਾਉਂਸਮੈਂਟ ਕੀਤੀ ਆ ਵੀ ਅਸੀਂ ਅ, ਅਗਲੇ ਬਜਟ ਦੇ ਵਿੱਚ ਜਿਹੜਾ ਹਜ਼ਾਰ ਦਾ ਵਾਅਦਾ ਕੀਤਾ ਸੀ, ਬਾਅਦ ਚ ਗਿਆਰਾਂ ਸੌ ਕਰਤਾ ਸੀ, ਅਗਲੇ ਬਜਟ ਦੇ ਵਿੱਚ ਅਸੀਂ ਉਹਦੀ ਪ੍ਰੋਵੀਜ਼ਨ ਕਰ ਦਿਆਂਗੇ ਤੇ ਬਹੁਤ ਜਲਦੀ ਹੈ ਜਿਹੜਾ ਲੋਕਾਂ ਨੂੰ ਮਿਲਣਾ ਸ਼ੁਰੂ ਹੋ ਜਾਊਗਾ।
ਠੀਕ ਹੈ ਸਰ। ਸੋ ਇਹ ਸਨ ਸਾਡੇ ਨਾਲ ਆਮ ਆਦਮੀ ਪਾਰਟੀ ਅ, ਮੋਹਾਲੀ ਤੋਂ ਵਿਧਾਇਕ ਕੁਲਵੰਤ ਸਿੰਘ ਜੀ, ਜਿਨ੍ਹਾਂ ਦਾ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਪੰਜਾਬ ਦੀਆਂ ਮਹਿਲਾਵਾਂ ਦੇ ਨਾਲ ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਉਸ ਨੂੰ ਜਲਦ ਪੂਰਾ ਕੀਤਾ ਜਾ ਰਿਹਾ ਹੈ ਤੇ ਨਾਲ ਹੀ ਜੋ ਗਰੀਬਾਂ ਨੂੰ ਅ, ਪਲਾਟ ਦੇਣੇ ਨੇ, ਉਸ ਦੀ ਵੀ ਪ੍ਰਪੋਜ਼ਲ ਹੈ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਨਾਲ ਹੀ ਹਰੇਕ ਘਰ ਦੇ ਵਿੱਚ ਅ, ਸਾਫ਼ ਤੇ ਸ਼ੁੱਧ ਪੀਣ ਵਾਲਾ ਪਾਣੀ ਵੀ ਮੁਹੱਈਆ ਕਰਵਾਇਆ ਜਾ ਰਿਹਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਅ, ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸੂਬੇ ਦੀ ਨੁਹਾਰ ਹੈ ਜਿਹੜੀ ਅ, ਬਦਲੀ ਜਾ ਰਹੀ ਹੈ ਤੇ ਪੰਜਾਬ ਨੂੰ ਜਲਦ ਰੰਗਲਾ ਪੰਜਾਬ ਆ ਜਿਹੜਾ ਬਣਾਇਆ ਜਾ ਰਿਹਾ ਹੈ। ਕੈਮਰਾ ਪਰਸਨ ਪ੍ਰਵਿੰਦਰ ਦੇ ਨਾਲ ਤੇਜਿੰਦਰ ਚੰਦੀ, the unmute, Mohali.